ਭੀ।
ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਉੱਥੇ ਗਲਿਆਰਾ ਹੈ ਨਾ ਜੀ ਜਿਹੜਾ ਦਰਬਾਰ ਸਾਹਿਬ ਦਾ, ਉਸ ਗਲਿਆਰੇ ਦੇ ਵਿੱਚ ਇੱਕ ਬਹੁਤ ਵੱਡੀ ਇਮਾਰਤ ਹੈ ਜੀ, ਬਹੁਤ ਵੱਡਾ ਸਥਾਨ, ਉੱਚਾ ਸਥਾਨ ਹੈ। ਉਹ ਹੈ ਜੀ ਬਾਬਾ ਅਟੱਲ ਰਾਏ ਜੀ ਦਾ। ਜਦੋਂ ਤੁਸੀਂ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਮੱਥਾ ਟੇਕਣ ਜਾਂਦੇ ਹੋ ਨਾ, ਉੱਥੇ ਵੇਖਿਓ ਬਾਬਾ ਅਟੱਲ ਜੀ ਦਾ ਬਹੁਤ ਉੱਚੀ ਇਮਾਰਤ ਵਾਲਾ ਇੱਕ ਅਸਥਾਨ ਹੈ। ਉੱਥੇ ਮਹਾਰਾਜ ਦਾ ਪ੍ਰਕਾਸ਼ ਹੈ। ਜਦੋਂ ਗਏ ਤੇ ਜ਼ਰੂਰ ਦਰਸ਼ਨ ਕਰਿਓ। ਬਹੁਤ ਨਮਸਕਾਰ ਸੰਗਤ ਕਰਦੀ ਹੈ। ਹਰਿਮੰਦਰ ਸਾਹਿਬ ਦੇ ਗਲਿਆਰੇ ਦੇ ਵਿੱਚ ਹੀ ਆ। ਤੇ ਗੁਰਮੁਖੋ, ਇੱਕ ਇਹ ਜਿਹੜੇ ਬਾਬਾ ਅਟੱਲ ਜੀ ਸਨ, ਇਹ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਦੇ ਪੁੱਤਰ ਸਨ, ਛੇਵੇਂ ਪਾਤਸ਼ਾਹ ਜੀ ਦੇ। ਤੇ ਇਹਨਾਂ ਦਾ ਇੱਕ ਮਿੱਤਰ ਸੀ, ਉਹਦੇ ਨਾਲ ਬੜਾ ਪ੍ਰੇਮ ਕਰਦੇ ਸੀ, ਬੜਾ ਪਿਆਰ, ਇਹਨਾਂ ਨੇ ਇਕੱਠਿਆਂ ਨੇ ਖੇਡਣਾ। ਉਹਦਾ ਨਾਂ ਸੀ ਮੋਹਨ। ਇੱਕ ਦਿਨ ਖੇਡਦਿਆਂ ਖੇਡਦਿਆਂ ਬਾਬਾ ਮੋਹਨ ਜੀ ਤੇ ਅਟੱਲ ਜੀ, ਜਦੋਂ ਹਨੇਰਾ ਹੋ ਗਿਆ, ਰਾਤ ਪੈ ਗਈ, ਤੇ ਬਾਬਾ ਮੋਹਨ ਜੀ ਦੇ ਸਿਰ ਨਾ ਜੀ ਵਾਰੀ ਰਹਿ ਗਈ, ਵਾਰੀ ਰਹਿ ਗਈ। ਕਹਿੰਦੇ ਵਾਰੀ ਤੇਰੇ ਸਿਰ ਰਹਿ ਗਈ ਆ, ਮੈਂ ਅੱਜ ਵਾਰੀ ਦੇ ਦਿੱਤੀ। ਬਾਬਾ ਅਟੱਲ ਜੀ ਕਹਿੰਦੇ ਹੁਣ ਤੇਰੀ ਵਾਰੀ ਆ। ਖੇਡਦੇ ਸੀ ਜੋ ਵੀ ਖੇਡ, ਕੱਲ੍ਹ ਨੂੰ ਤੇਰੀ ਵਾਰੀ ਆ। ਕਹਿੰਦੇ ਠੀਕ ਹੈ। ਚਲੇ ਗਏ ਤੇ ਸੱਪ ਲੜਿਆ ਜੀ ਰਾਤ ਨੂੰ ਬਾਬੇ ਮੋਹਨ ਜੀ ਦਾ, ਤੇ ਉਹਨਾਂ ਦੀ ਮੌਤ ਹੋ ਗਈ। ਸਵੇਰੇ ਸਾਰੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਰੌਲਾ ਪੈ ਗਿਆ ਵੀ ਮੋਹਨ ਮਰ ਗਿਆ, ਮੋਹਨ ਮਰ ਗਿਆ। ਤੇ ਉਧਰ ਜਦੋਂ ਇਹ ਪਤਾ ਲੱਗਿਆ ਬਾਬਾ ਅਟੱਲ ਜੀ ਨੂੰ ਕਿ ਬਾਬਾ ਜੀ ਤੁਹਾਡਾ ਮਿੱਤਰ ਮੋਹਨ ਗੁਜ਼ਰ ਗਿਆ, ਮੋਹਨ ਮਰ ਗਿਆ। ਤੇ ਬਾਬਾ ਅਟੱਲ ਜੀ ਕਹਿੰਦੇ ਭਾਈ ਐਦਾਂ ਤਾਂ ਨਹੀਂ ਹੋ ਸਕਦਾ, ਐਦਾਂ ਕਿੱਦਾਂ ਮਰ ਗਿਆ, ਉਹਦੇ ਸਿਰ ਤਾਂ ਵਾਰੀ ਰਹਿੰਦੀ ਹੈ, ਉਹ ਤਾਂ ਅੱਜ ਅਸੀਂ ਉਹ ਤੋਂ ਵਾਰੀ ਲੈਣੀ ਹੈ। ਤੇ ਬਾਬਾ ਅਟੱਲ ਜੀ ਉੱਠ ਕੇ ਤੁਰ ਪਏ। ਕੀ ਵੇਖਦੇ ਐ ਕਿ ਘਰ ਦੇ ਵਿੱਚ ਰੌਲਾ ਪੈ ਰਿਹਾ, ਰੋ ਰਹੇ ਸਾਰੇ ਰਿਸ਼ਤੇਦਾਰ, ਸਾਕ ਸੰਬੰਧੀ ਇਕੱਠੇ ਹੋਏ ਪਏ ਐ। ਮੋਹਨ ਦੀ ਲਾਸ਼ ਪਈ ਹੋਈ ਐ ਵਿਹੜੇ ਦੇ ਵਿੱਚ ਰੱਖੀ ਹੋਈ ਐ, ਸਾਰੇ ਰਿਸ਼ਤੇਦਾਰ ਰੋ ਰਹੇ ਐ। ਤੇ ਉਧਰ ਬਾਬਾ ਮੋਹਨ ਜੀ ਆਏ ਮਾਫ ਕਰਨਾ, ਬਾਬਾ ਅਟਲ ਰਾਏ ਜੀ, ਉਹ ਆਏ। ਉਹਨਾਂ ਦੇ ਕੋਲ ਇੱਕ ਹੱਥ 'ਚ ਖੁੰਡੀ ਸੀ, ਸੋਟੀ ਖੁੰਡੀ। ਉਹ ਖੁੰਡੀ ਨਾ ਜੀ ਉਹਦੇ ਗਲ 'ਚ ਫਸਾ ਕੇ, ਕੱਪੜਿਆਂ 'ਚ ਫਸਾ ਕੇ ਉਹਨੂੰ ਕਹਿੰਦੇ, ਉੱਠ ਮੋਹਨ, ਤੇਰੀ ਵਾਰੀ ਰਹਿੰਦੀ ਆ ਤੇ ਤੂੰ ਵਾਰੀ ਦੇ, ਤੇ ਆ ਨਾਟਕ ਨਾ ਕਰ ਮਰਨੇ ਵਾਲਾ, ਚੱਲ ਆਪਣੀ ਵਾਰੀ ਦੇ। ਤੇ ਬਾਬਾ ਅਟੱਲ ਜੀ ਨੇ ਇੰਨਾ ਵਚਨ ਕੀਤਾ, ਉਹ ਮਰਿਆ ਹੋਇਆ ਮੋਹਨ ਬਾਬਾ ਉੱਠ ਗਿਆ। ਕਿਉਂ ਨਾ ਉੱਠੇ? ਕਿਉਂਕਿ ਗੁਰੂ ਪੁੱਤਰ ਸਨ, ਗੁਰੂ ਪੁੱਤਰ ਸੀ। ਕੋਈ ਬਾਬਾ ਅਟੱਲ ਰਾਏ ਆਮ ਥੋੜਾ ਸੀ। ਬਾਬਾ ਅਟੱਲ ਪੱਕੀਆਂ ਪਕਾਈਆਂ ਘੱਲ ਕਹਿੰਦੇ ਨਹੀਂ, ਐਡੀ ਬਖਸ਼ਿਸ਼ ਸੀ। ਤੇ ਜਦੋਂ ਇਹ ਖੇਡ ਕੇ ਆਏ ਨਾ ਜੀ ਵਾਪਸ, ਰੋਲਾ ਪੈ ਗਿਆ ਬਈ ਬਾਬਾ ਅਟੱਲ ਜੀ ਨੇ ਮੋਹਨ ਜਿਉਂਦਾ ਕਰਤਾ, ਬਾਬਾ ਅਟੱਲ ਜੀ ਨੇ ਮੋਹਨ ਜਿਉਂਦਾ ਕਰਤਾ। ਤੇ ਜਿੱਦਾਂ ਹੀ ਮਾਤਾ ਜੀ ਨੂੰ ਪਤਾ ਲੱਗਿਆ, ਬੇਬੇ ਨਾਨਕੀ, ਇੱਕ ਬੇਬੇ ਨਾਨਕੀ ਗੁਰੂ ਨਾਨਕ ਸਾਹਿਬ ਦੇ ਭੈਣ ਜੀ ਹੋਏ, ਇੱਕ ਬੀਬੀ ਨਾਨਕੀ ਛੇਵੇਂ ਪਾਤਸ਼ਾਹ ਦੇ ਘਰੋਂ ਹੋਏ ਆ। ਜਦੋਂ ਬੀਬੀ ਨਾਨਕੀ ਨੂੰ ਪਤਾ ਲੱਗਿਆ, ਮਾਤਾ ਨੂੰ, ਵੀ ਬਾਬੇ ਅਟੱਲ ਜੀ ਨੇ ਆ ਚੋਜ ਵਰਤਾ ਦਿੱਤਾ, ਖੇਡ ਵਰਤਾ ਦਿੱਤੀ, ਤੇ ਇਹ ਖੇਡਦੇ ਖੇਡਦੇ ਮਾਤਾ ਜੀ ਕੋਲ ਆ ਗਏ। ਮਾਤਾ ਜੀ ਕਹਿੰਦੇ, ਸਾਡੇ ਕੋਲ ਬਾਅਦ ਚੋਂ ਆਈਂ, ਪਹਿਲਾਂ ਜਾ ਕੇ ਗੁਰੂ ਪਿਤਾ ਕੋਲ ਜਾ ਕੇ ਆਓ, ਪਹਿਲਾਂ ਗੁਰੂ ਪਿਤਾ ਕੋਲ ਜਾਓ, ਉਹਨਾਂ ਨੇ ਤੁਹਾਨੂੰ ਸੱਦਿਆ, ਉੱਥੇ ਜਾ ਕੇ ਆਓ ਪਹਿਲਾਂ, ਮੇਰੇ ਨਾਲ ਬਾਅਦ ਚੋਂ ਗੱਲ ਕਰਿਓ। ਬਾਬਾ ਅਟੱਲ ਜੀ ਛੇਵੇਂ ਪਾਤਸ਼ਾਹ ਦੇ ਕੋਲ ਚਲੇ ਗਏ। ਛੇਵੇਂ ਪਾਤਸ਼ਾਹ ਕਹਿੰਦੇ ਅਟੱਲ ਨੂੰ, ਕਹਿੰਦੇ ਬਾਬਾ ਜੀ, ਬੜਾ ਸਤਿਕਾਰ ਕਰਦੇ ਸੀ ਛੇਵੇਂ ਪਾਤਸ਼ਾਹ, ਭਾਵੇਂ ਪੁੱਤਰ ਸੀ ਬਾਬਾ ਅਟੱਲ ਜੀ। ਕਹਿੰਦੇ ਬਾਬਾ ਜੀ, ਜਾਂ ਤਾਂ ਅਸੀਂ ਚੱਲੀਏ ਹੁਣ, ਕਿਉਂਕਿ ਮੋਹਨ ਨੇ ਤਾਂ ਜਾਣਾ ਹੀ ਸੀ ਤੇ ਤੁਸੀਂ ਰੋਕ ਲਿਆ, ਹੁਣ ਮੋਹਨ ਨਹੀਂ ਜਾਂਦਾ, ਹੁਣ ਜਾਂ ਤਾਂ ਮੈਂ ਚੱਲਦਾ ਤੇ ਜਾਂ ਤੁਸੀਂ ਜਾਣਾ ਪੈਣਾ। ਤੇ ਬਾਬਾ ਅਟੱਲ ਜੀ ਹੱਥ ਜੋੜ ਕੇ ਛੇਵੇਂ ਪਾਤਸ਼ਾਹ ਨੂੰ ਕਹਿੰਦੇ, ਸੱਚੇ ਪਾਤਸ਼ਾਹ, ਮੈਂ ਇਹ ਕਰਮ ਕੀਤਾ ਤੇ ਇਹਦਾ ਜਿਹੜਾ ਅਧਿਕਾਰ ਹੈ, ਫਲ ਹੈ ਜਿਹੜਾ, ਉਹ ਮੈਨੂੰ ਹੀ ਮਿਲਣਾ ਹੈ। ਤੇ ਮਹਾਰਾਜ ਤੁਸੀਂ ਹਜੇ ਦੁਨੀਆ ਨੂੰ ਤਾਰੋ ਤੇ ਅਸੀਂ ਚੱਲਦੇ ਹਾਂ। ਤੇ ਬਾਬਾ ਅਟੱਲ ਜੀ ਨੇ ਸਰੀਰ ਤਿਆਗ ਦਿੱਤਾ, ਪ੍ਰਾਣ ਤਿਆਗ ਦਿੱਤੇ। ਤੇ ਇਹ ਕਿਉਂ ਕਿ ਭਾਈ ਇਹ ਜਿਹੜਾ ਜੀਵਨ ਹੈ ਇੱਥੇ ਰਹਿਣਾ ਨਹੀਂ ਹੈ, ਇੱਥੇ ਜਾਣਾ ਹੀ ਜਾਣਾ ਹੈ। ਆਓ ਜੁੜੀਏ ਜੀ।
ਕਹੈ ਕਬੀਰ ਜਗ ਜੀਵਨ ਐਸਾ, ਦੁਤੀਆ ਨਾਹੀ ਕੋਏ।
ਕਹੈ ਕਬੀਰ ਜਗ ਜੀਵਨ ਐਸਾ, ਦੁਤੀਆ ਨਾਹੀ ਕੋਏ।
ਕਹੈ ਕਬੀਰ ਜਗ ਜੀਵਨ ਐਸਾ, ਦੁਤੀਆ ਨਾਹੀ ਕੋਏ, ਦੁਤੀਆ ਨਾਹੀ ਕੋਏ, ਦੁਤੀਆ ਨਾਹੀ ਕੋਏ। ਜਗ ਜੀਵਨ ਐਸਾ ਸੁਪਨੇ ਜੈਸਾ, ਸੁਪਨੇ ਜੈਸਾ, ਸੁਪਨੇ ਜੈਸਾ। ਜਗ ਜੀਵਨ ਐਸਾ ਸੁਪਨੇ ਜੈਸਾ, ਸੁਪਨੇ ਜੈਸਾ, ਸੁਪਨੇ ਜੈਸਾ। ਜੀਵਨ ਸੁਪਨ ਸਮਾਨੰ, ਜੀਵਨ ਸੁਪਨ ਸਮਾਨੰ। ਜਗ ਜੀਵਨ ਐਸਾ
ਸੁਪਨੇ ਜੈਸਾ,
ਸੁਪਨੇ ਜੈਸਾ, ਸੁਪਨੇ ਜੈਸਾ। ਜਗ ਜੀਵਨ ਐਸਾ ਸੁਪਨੇ ਜੈਸਾ, ਸੁਪਨੇ ਜੈਸਾ, ਸੁਪਨੇ ਜੈਸਾ। ਵਾਹਿਗੁਰੂ।
ਮਹਾਤਮਾ ਬੁੱਧ ਤੁਰਦੇ ਜਾ ਰਹੇ ਹੈ, ਤੁਰਦੇ ਜਾ ਰਹੇ ਹੈ, ਕਿਉਂਕਿ ਜਿਹੜੇ ਸਾਧੂ ਸੰਤ ਹੁੰਦੇ ਹੈ, ਇਹਨਾਂ ਦੀ ਜਿਹੜੀ ਅੰਦਰ ਦਇਆ ਹੁੰਦੀ ਹੈ, ਤੇ ਜੇ ਦਇਆ ਤੁਹਾਡੇ ਅੰਦਰ ਹੈ ਤੇ ਤਾਂ ਹੀ ਤੁਸੀਂ ਧਰਮੀ ਹੋ ਸਕਦੇ ਹੋ। ਜੇ ਤੁਹਾਡੇ ਕੋਲ ਦਇਆ